ਚਾਹੀਦਾ।
ਇੱਕ ਤਾੜੀ ਖਿੱਚ ਕੇ ਰਾਜੂ ਸਾਊਂਡ ਦੇ ਨਾਂ ਤੇ ਮਾਰ ਦਿਓ, ਬੜਾ ਸੋਹਣਾ ਆਪਰੇਟਰ ਹੈ ਵੀਰ। ਰਾਜੂ ਵੀਰ ਹੀ ਹੈ ਨਾ? ਅਰੇ ਰਾਜੂ ਬਾਬਾ ਇਕੱਠੇ ਹੋਏ। ਅੱਛਾ, ਭਾਊ ਦਾ ਹੀ ਹੈ। ਅੱਛਾ, ਅੱਛਾ। ਹਰ ਪਿੰਡ ਦੇ ਵਿੱਚ ਦੋ ਤਿੰਨ ਜਣੇ ਜ਼ਰੂਰ ਹੁੰਦੇ ਨੇ ਅੱਗ ਲਾਉਣ ਵਾਲੇ, ਲੜਾਈਆਂ ਕਰਾਉਣ ਵਾਲੇ। ਪਤਾ ਨਹੀਂ ਸ਼ਾਇਦ ਇੱਥੇ ਵੀ ਬੈਠਾ ਹੋਵੇ, ਕਹਿੰਦਾ ਹੋਣਾ, ਭਾਊ ਹਟਦਾ ਹੀ ਨਹੀਂ, ਸੱਚ ਹੀ ਬੋਲੀ ਜਾਂਦਾ। ਅਜੇ ਤੇ ਮੈਂ ਸੱਚ ਬੋਲਿਆ ਹੀ ਨਹੀਂ। ਮੈਂ ਇੱਕ ਗੱਲ ਹਰ ਇੱਕ ਨੂੰ ਕਹਿਣਾ ਹੈ ਕਿ ਜਿਹੜਾ ਸੱਚ ਤੋਂ ਡਰਦਾ ਹੈ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਣਾ ਛੱਡਦਾ ਹੈ, ਕਿਉਂਕਿ ਜਿੰਨਾ ਸੱਚ ਬਾਣੀ 'ਚ ਹੈ। ਕੱਲੇ ਬਾਬੇ ਫਰੀਦ ਦੇ ਸ਼ਲੋਕ ਪੜ੍ਹ ਲਈਏ ਤੇ ਅੱਖਾਂ ਖੁੱਲ੍ਹ ਜਾਂਦੀਆਂ ਨੇ। ਕਿਆ ਕਿਆ ਗੱਲਾਂ ਨੇ। ਜਦੋਂ ਬੰਦਾ ਧਿਆਨ ਲਾ ਕੇ ਸੁਣਦਾ ਹੈ, ਤਾਂ ਐਂ ਲੱਗਦਾ ਕਿ ਬਾਬਾ ਸਾਨੂੰ ਲਾਹਨਤਾਂ ਪਾ ਰਿਹਾ ਕਿ ਸੁਧਰ ਜਾਓ, ਜੋ ਕਰਨਾ ਹੈ ਉਹ ਕਰੋ। ਫਿਰ ਸੋਚੀਦਾ ਨਹੀਂ ਯਾਰ, ਮਹਾਰਾਜ ਦਾ ਨਾਮ ਲੈਣਾ ਬੜਾ ਜ਼ਰੂਰੀ ਹੈ। ਹਰ ਪਿੰਡ ਦੇ ਵਿੱਚ ਦੋ ਤਿੰਨ ਜਣੇ ਹੁੰਦੇ ਨੇ ਜਿਹੜੇ ਕੰਧੀ ਬਰੂਹੀ ਲੱਗੇ ਰਹਿੰਦੇ ਆ, ਕਿਸੇ ਨਾ ਕਿਸੇ ਦਾ ਕਲੇਸ਼ ਕਰਾਈ ਰੱਖਦੇ। ਕਹਿੰਦੇ ਦੁਨੀਆ ਦਾ ਸਭ ਤੋਂ ਵੱਡਾ ਪਾਪ ਹੈ ਭਾਈ ਨਾਲ ਭਾਈ ਦੀ ਲੜਾਈ ਕਰਾਉਣੀ ਤੇ ਘਰ 'ਚ ਕੰਧ ਮਰਾਉਣੀ। ਇਹ ਦੁਨੀਆ ਦਾ ਸਭ ਤੋਂ ਵੱਡਾ ਪਾਪ ਹੈ। ਪੁੱਛ ਕੇ ਵੇਖੋ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੇ ਘਰਾਂ 'ਚ ਕੰਧਾਂ ਵੱਜੀਆਂ ਨੇ, ਉਹਨਾਂ ਪਰਿਵਾਰਾਂ ਨੂੰ। ਮੈਂ ਇੱਕ ਅਪੀਲ ਹਰ ਪੰਜਾਬ ਦੇ ਹਰ ਵਾਸੀ ਨੂੰ ਕਰਦਾ ਹਾਂ, ਹਰ ਪਰਿਵਾਰ ਨੂੰ ਕਰਦਾ, ਹਰ ਸਟੇਜ ਤੋਂ ਕਰਦਾ ਹਾਂ ਕਿ ਸਲੂਕ ਇਤਫਾਕ ਨਾਲ ਰਿਹਾ ਕਰੋ, ਭਾਈਆਂ ਨਾਲ ਪਿਆਰ ਨਾਲ ਰਿਹਾ ਕਰੋ। ਕੀ ਪਤਾ ਕਿਹੜੇ ਵੇਲੇ ਕੀ ਹੋ ਜਾਣਾ, ਮੌਤ ਦਾ ਕੀ ਪਤਾ ਕਿੱਥੇ ਕਿੱਥੇ ਸਾਹ ਮੁਕਾ ਲੈਣਾ। ਇਸ ਕਰਕੇ ਪਿਆਰ ਬੜਾ ਜ਼ਰੂਰੀ ਹੈ। ਜੇ ਭਾਈ ਭਾਈ ਦੇ ਵਿੱਚ ਪਿਆਰ ਨਾ ਰਿਹਾ ਤਾਂ ਫਿਰ ਬਾਬੇ ਨਾਨਕ ਦਾ ਸੁਨੇਹਾ ਕਾਹਦਾ? ਉਹ ਭਰਾ ਹੀ ਭਰਾ ਨਾਲ ਲੜੇ ਜਾਣ ਡਿਆ। ਕੁਝ ਲੀਡਰਾਂ ਨੇ ਬੇੜਾ ਗਰਕ ਕਰਤਾ, ਗੁੱਸਾ ਨਾ ਕਰਿਓ। ਉਹ ਜੋ ਜਨਾਨੀਆਂ ਘਰਾਂ 'ਚ ਆਉਂਦੀਆਂ, ਉਹ ਕਰ ਦਿੰਦੀਆਂ। ਕਈ ਸੱਸਾਂ ਵੀ ਨੇ ਜਿਹੜੀਆਂ ਨੂੰਹ ਨੂੰ ਟਿਕਣ ਨਹੀਂ ਦਿੰਦੀਆਂ, ਕਹਿੰਦੀਆਂ ਜੰਮ ਮੁੰਡਾ। ਹੁਣ ਮੁੰਡਾ ਕਿੱਥੋਂ ਜੰਮਦੇ? ਜੇ ਸੁੱਖ ਦੇਣਾ ਤੇ ਪੁੱਤ ਨੇ ਦੇ ਦੇਣਾ ਹੈ, ਜੇ ਨਹੀਂ ਦੇਣਾ, ਧੀ ਨੇ ਦੇ ਦੇਣਾ, ਜੇ ਨਹੀਂ ਦੇਣਾ ਫਿਰ ਪੁੱਤ ਨੇ ਦੇਣਾ ਨਹੀਂ ਹੈ। ਭਾਵੇਂ ਜੰਮ ਜੰਮ ਕੇ ਟਰੱਕ ਭਰ ਦੋ ਮੁੰਡਿਆਂ ਦੇ, ਨਹੀਂ ਮਿਲਣਾ। ਲਿਖ ਕੇ ਲੈ ਲਓ, ਜੇ ਸੁੱਖ ਹੈ ਤਾਂ ਉਦਾਂ ਮਿਲ ਜਾਣਾ, ਤੇ ਨਹੀਂ ਮਿਲਣਾ।
ਕਹਿੰਦਾ, ਜਦੋਂ ਕਿਸੇ ਦੇ ਧੀ ਦੀ ਕੋਈ ਗੱਲ ਉੱਡਦੀ ਹੈ ਪਿੰਡ ਦੇ ਵਿੱਚੋਂ, ਤੇ ਕੁਝ ਸ਼ਰਾਰਤੀ ਅਨਸਰ ਜਿਹੜੇ ਨੇ, ਉਹ ਬੜੀ ਗੱਲ ਚੁੱਕਣਗੇ, ਯਾਰ ਉਹ ਫਲਾਣੇ ਦੀ ਧੀ ਭੱਜ ਗਈ। ਮੈਂ ਗੁਰੂ ਘਰਾਂ ਦੇ ਵਿੱਚ ਵੇਖਿਆ ਜਨਾਨੀਆਂ ਨੂੰ ਗੱਲਾਂ ਕਰਦਿਆਂ, ਬਾਣੀ ਚੱਲਦੀ ਹੈ ਤੇ ਬੀਬੀਆਂ ਚੁਗਲੀਆਂ ਕਰਨੀਆਂ ਹੁੰਦੀਆਂ, ਨਹੀਂ ਅੱਜ ਫਲਾਣੇ ਦੀ ਘਸ ਗਈ। ਯਾਰ ਕੀ ਕਰਨ ਡਏ ਹੋ? ਕਿੱਥੇ ਬੈਠੇ ਹੋ? ਮਹਾਰਾਜ ਕੀ ਕਹਿ ਰਹੇ ਨੇ ਕਿ ਚੁਗਲੀ ਕਰਨਾ ਸਭ ਤੋਂ ਵੱਡਾ ਪਾਪ ਹੈ। ਅਸੀਂ ਗੁਰੂਆਂ ਨੂੰ ਮੰਨਦੇ ਆਂ, ਪਰ ਗੁਰੂਆਂ ਦੀ ਕਦੀ ਨਹੀਂ ਮੰਨੀ। ਮੰਨੀ ਹੈ ਕਿਸੇ ਨੇ? ਕਿਸੇ ਨੇ ਨਹੀਂ ਮੰਨੀ। ਸਿਰਫ ਮੱਥੇ ਟੇਕਣੇ ਆਉਂਦੇ ਆ ਕਿ ਬਾਬਾ ਸਾਡੇ ਮੁੰਡੇ ਤੇ ਅੱਜ ਬੈਂਡ ਇੰਨੇ ਆ ਜਾਣ, ਸੋਹਣੀ ਜਿਹੀ ਨੂੰਹ ਮਿਲ ਜੇ, ਸਾਡਾ ਪੁੱਤ ਸੈੱਟ ਹੋ ਜੇ। ਉਹ ਕਦੀ ਪੜ੍ਹਿਆ ਤੇ ਵਿਚਾਰਿਆ ਜੇ? ਜਪਜੀ ਸਾਹਿਬ ਨੂੰ ਵਿਚਾਰ ਲਓ, ਬਾਕੀ ਮੈਂ ਜ਼ਿਆਦਾ ਕਹਿੰਦਾ ਨਹੀਂ।